ਅੱਜ ਪ੍ਰਤੱਖ ਤੌਰ ਤੇ ਤੁਸੀਂ ਦੇਖ ਰਹੇ ਹੋ ਕਿ ਨਾ ਤੇ ਤੁਹਾਨੂੰ ਅਕਾਲੀ ਦਲ ਦਿਖਦਾ, ਨਾ ਅਕਾਲ ਤਖਤ ਸਾਹਿਬ ਦਿਖਦਾ, ਨਾ ਪ੍ਰਬੰਧਕ ਕਮੇਟੀ ਕਿਤੇ ਦਿਖਦੀ ਅਤੇ ਨਾ ਹੀ ਦਸਮ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਮਰਿਆਦਾ ਪੰਜਾਂ ਸਿੱਖਾਂ ਦੀ ਪੰਚਾਇਤ, ਜਿਹਨੂੰ ਗੁਰੂ ਖਾਲਸਾ ਕਹਿ ਕੇ ਗੁਰੂ ਸਾਹਿਬ ਨੇ ਮੱਥਾ ਟੇਕਿਆ, ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਸਿਧਾਂਤ, ਉਹ ਵੀ ਨਹੀਂ ਦਿਸਦਾ। ਤੁਸੀਂ ਦੋ ਤਿੰਨ ਦਿਨ ਪਹਿਲਾਂ ਦੇਖਿਆ, ਅਕਾਲ ਤਖਤ ਦਾ ਜਥੇਦਾਰ ਗਿਆ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਘਰ ਕਿ ਅਸਤੀਫਾ ਵਾਪਸ ਲੈ ਲਓ, ਉਹਨੇ ਨਹੀਂ ਮੰਨਿਆ। ਪਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕੱਲ ਇੱਕ ਪੰਜ ਮਿੰਟ ਨਹੀਂ ਲਾਇਆ ਜਦੋਂ ਸੁਖਬੀਰ ਬਾਦਲ ਉਹਦੇ ਘਰ ਚਲੇ ਗਏ। ਹੁਣ ਤੁਸੀਂ ਅਕਾਲ ਤਖਤ ਨੂੰ ਮਾਨਤਾ ਦਿਓਗੇ ਜਾਂ ਉੱਥੇ ਪੰਥ ਦੇ ਗ੍ਰੰਥ ਦੇ ਸਿਧਾਂਤ ਨੂੰ ਇੱਜ਼ਤ ਬਖਸ਼ੋਗੇ ਜਾਂ ਬਾਦਲ ਦੇ ਪਰਿਵਾਰ ਨੂੰ? ਮੈਂ ਤੁਹਾਨੂੰ ਨੜਿਨਵੇਂ ਤੋਂ ਦੁਹਾਈ ਦੇ ਰਿਹਾ, ਹੋਕਾ ਦੇ ਰਿਹਾ ਕਿ ਇਸ ਪਰਿਵਾਰ ਤੋਂ ਬਚ ਜਾਓ, ਇਹਨੇ ਸਾਡਾ ਖਾਨਾ ਖਰਾਬ ਕਰ ਦੇਣਾ। ਪਰ ਮੈਨੂੰ ਲੱਗਦਾ ਉਦੋਂ ਤੁਹਾਨੂੰ ਰਵਾਇਤਾਂ ਦਾ ਨਹੀਂ ਪਤਾ ਸੀ, ਨਾ ਤੁਸੀਂ ਕਦੀ ਸੋਚਿਆ ਸੀ ਕਿ ਪੰਥ ਅਖਵਾਉਣ ਵਾਲੀ ਪਾਰਟੀ ਇਸ ਤਰ੍ਹਾਂ ਕਰ ਸਕਦੀ। ਪਰ ਮੈਂ ਤੁਹਾਨੂੰ ਉਦੋਂ ਦਾ ਜਾਣਕਾਰੀ ਦਿੰਦਾ ਰਿਹਾ, ਸਾਡਾ ਫੱਕਾ ਨਹੀਂ ਜੇ ਲੈਣਾ, ਇਸ ਬੰਦੇ ਨੂੰ ਬਦਲ ਦਿਓ, ਇਹਨੂੰ ਸਿੱਖੀ ਦੇ ਰੁੱਖ ਤੋਂ ਲਾਹ ਦਿਓ, ਨਹੀਂ ਤੇ ਇਹ ਸੁੱਕ ਰੁੱਖ ਸੁਕਾ ਦੂਗਾ। ਅੱਜ ਰੁੱਖ ਸੁੱਕਾ ਪਿਆ ਜਾਂ ਨਹੀਂ? ਅੱਜ ਦੱਸੋ ਅਕਾਲ ਤਖਤ ਕਿੱਥੇ ਹੈ? ਪੰਥ ਤੇ ਗ੍ਰੰਥ ਦਾ ਸਿਧਾਂਤ ਕਿੱਥੇ ਹੈ? ਸਾਡੇ ਕੋਲ ਕੀ ਹੈ? ਪੰਜ ਸਿੰਘ ਹੋਣ, ਦਸਮ ਪਾਤਸ਼ਾਹ ਦੇ ਸਥਾਪੀ ਹੋਈ ਮਰਿਆਦਾ ਅਕਾਲ ਤਖਤ ਤੇ ਸੁਸ਼ੋਭਿਤ ਹੋਣ ਤੇ ਟੁੱਕਲ ਜਿਹੇ ਬੰਦੇ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਜਿਹੜੇ ਰਾਤ ਨੂੰ ਦੁਹਾੜ ਪੀ ਕੇ ਸੌਂਦੇ ਨੇ, ਉਹ ਜਾ ਕੇ ਕਹਿ ਦੇਣ ਪੰਜਾਂ ਨੂੰ ਕਿ ਤੁਸੀਂ ਐਵੇਂ ਗੈਵੇਂ ਦੀਆਂ ਪੋਸਟਾਂ ਨਾ ਪਾਇਆ ਕਰੋ, ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਪਤਾ ਨਹੀਂ ਉਹ ਪੰਜ ਸਿੰਘ ਕਿਸ ਤਰ੍ਹਾਂ ਸੁਣ ਗਏ। ਹੈ ਤੇ ਦਿਖਾਵੇ ਦੇ ਨਮਾਇਸ਼ੀ ਪੰਜ ਸਿੰਘ ਸੀ, ਇੱਕ ਨਮਾਇਸ਼ ਰੱਖਣ ਵਾਲੇ ਪਹਿਲਵਾਨ ਹੁੰਦੇ ਆ ਨਾ, ਉਹੀ ਆ। ਅਸਲੀ ਤੇ ਸੀਸ ਤਲੀ ਤੇ ਰੱਖ ਕੇ ਜਾਣ ਵਾਲੇ ਹੁੰਦੇ ਆ, ਜਿਹੜੇ ਗੁਰੂ ਸਾਹਿਬ ਨੇ ਮੰਗੇ ਸੀ ਨਾ ਪੰਜ ਸਿੰਘ ਨੜਿਨਵੇਂ ਦੀ ਵਿਸਾਖੀ ਚੋਂ ਅੱਸੀ ਹਜ਼ਾਰ ਦੇ ਇਕੱਠ ਚੋਂ ਪੰਜ ਹੀ ਆਏ ਸੀ, ਛੇਵਾਂ ਨਹੀਂ ਸੀ ਆਇਆ। ਇਸੇ ਕਰਕੇ ਉਹਨਾਂ ਨੂੰ ਗੁਰੂ ਸਾਹਿਬ ਨੇ ਗੁਰੂ ਖਾਲਸਾ ਕਹਿ ਕੇ ਬੁਲਾਇਆ ਸੀ। ਅੱਜ ਗੁਰੂ ਦੇ ਸਰੀਰ ਨੂੰ ਨੌਕਰ ਬਣਾਈ ਬੈਠੀ ਹੈ ਪ੍ਰਬੰਧਕ ਕਮੇਟੀ, ਤੇ ਪ੍ਰਬੰਧਕ ਕਮੇਟੀ ਨੂੰ ਨੌਕਰ ਬਣਾਈ ਬੈਠਾ ਬਾਦਲ। ਸਾਡੀ ਕੌਮ ਨੂੰ ਹੋਸ਼ ਕਿੱਥੋਂ ਆਉਣੀ ਹੈ? ਸਾਡੇ ਗਰੀਬ ਬੱਚਿਆਂ ਨੂੰ ਕਿੱਥੋਂ ਆ? ਤੁਸੀਂ ਮੈਂ ਜਲਾਲਾਬਾਦ ਹੁਣ ਨਿਕਲਿਆ, ਕਿੱਡਾ ਵੱਡਾ ਸਕੂਲ ਆ ਈਸਾਈ ਭਰਾਵਾਂ ਦਾ, ਤੁਹਾਨੂੰ ਕੋਈ ਸਾਡੇ ਪ੍ਰਬੰਧਕ ਕਮੇਟੀ ਦਾ ਸਕੂਲ ਨਜ਼ਰ ਆਉਂਦਾ ਕਿਤੇ? ਸਾਡੀ ਹਾਲਤ ਬਹੁਤ ਮਾੜੀ ਹੈ। ਅਸੀਂ ਦੇਖ ਰਹੇ ਹਾਂ ਕਿ ਕਿਤੇ ਚਲੇ ਜਾਓ, ਦੁਆਬੇ ਚਲੇ ਜਾਓ, ਮਾਲਵੇ ਚਲੇ ਜਾਓ, ਮਾਝੇ ਚਲੇ ਜਾਓ, ਈਸਾਈ ਸਕੂਲ ਬੜੇ ਬੜੇ ਉੱਚੀਆਂ ਇਮਾਰਤਾਂ ਖੜੀਆਂ ਨੇ ਤੇ ਦਿਸ ਰਹੇ ਨੇ। ਉਹਨਾਂ ਦੇ ਵਿੱਚ ਜਿਹੜੇ ਗਰੀਬ ਬੱਚੇ ਜਾਂਦੇ ਨੇ, ਉਹਨਾਂ ਨੂੰ ਉਹ ਲਾਲਚ ਦਿੰਦੇ ਨੇ ਕਿ ਤੁਹਾਨੂੰ ਦਸ ਪਲੱਸ ਟੂ ਤੱਕ ਫ੍ਰੀ ਕਰਾਵਾਂਗੇ, ਤੁਸੀਂ ਸਾਡੇ ਹੋ ਜਾਓ।
ਉਹ ਜਿਹੜੇ ਗਰੀਬ ਬੱਚੇ ਨੇ, ਉਹ ਲਾਲਚ ਨੂੰ ਉਹਨਾਂ ਦੇ ਮਾਪੇ ਵੀ ਸੋਚਦੇ ਕਿ ਸਾਡੇ ਬੱਚੇ ਮਜ਼ਦੂਰੀ ਨਾ ਕਰਦੇ ਰਹਿਣ। ਹੁਣ ਤੇ ਉਹ ਬਾਹਰ ਵਿਦੇਸ਼ ਦਾ ਵੀ ਝਾਂਸਾ ਦੇਣ ਲੱਗ ਪਏ। ਪਰ ਸਾਡੀ ਪ੍ਰਬੰਧਕ ਕਮੇਟੀ ਨੂੰ ਕੀ ਕਾਲੀ ਕੀੜੀ ਪਈ, ਇਹ ਕਿਉਂ ਨਹੀਂ ਬੱਚਿਆਂ ਨੂੰ ਦੇਖਦੀ? ਸਾਡਾ ਰੋਣਾ ਇਹ ਹੈ। ਇੱਕ ਕੋਈ ਸਾਡਾ ਪੁਰਾਤਨ ਇਤਿਹਾਸਕ ਗ੍ਰੰਥ ਨਹੀਂ ਰਹਿਣ ਦਿੱਤਾ ਇਹਨਾਂ। ਪਤਾ ਨਹੀਂ ਕਿਹੜੀ ਏਜੰਸੀ ਨੂੰ ਦਿੱਤੇ ਆ, ਇਹ ਇਹ ਜਵਾਬ ਨਹੀਂ ਦੇ ਰਿਹਾ ਜਿਹੜਾ ਪ੍ਰਧਾਨ ਹੈ। ਨਾ ਬੀਬੀ ਜਗੀਰ ਕੌਰ ਨੇ ਦਿੱਤਾ, ਨਾ ਲੌਂਗੋਵਾਲ ਨੇ ਦਿੱਤਾ, ਨਾ ਬਡੂੰਗਰ ਨੇ ਦਿੱਤਾ। ਹਾਈ ਕੋਰਟ ਪੁੱਛਦਾ ਰਿਹਾ ਕਿ ਉੱਥੇ ਜਾ ਕੇ ਸਾਲ ਬਾਅਦ ਤਰੀਕ ਇੱਕੋ ਪ੍ਰਧਾਨ ਨੂੰ ਦੇਣੀ ਪੈਂਦੀ ਸੀ। ਉਹ ਕਹਿੰਦਾ ਸੀ ਕਮੇਟੀ ਬਣਾਈ ਜੀ, ਲੱਭ ਰਹੇ ਸੀ। ਹੱਦ ਹੋ ਗਈ ਜੀ। ਇਹ ਇਹ ਇੱਕ ਐਡਾ ਕਿਲੇ ਵਰਗਾ ਮੁਕਾਮ ਹੋਵੇ ਸਾਡਾ, ਉਹਦੇ ਵਿੱਚੋਂ ਸਾਡੇ ਗ੍ਰੰਥ ਗਾਇਬ ਹੋ ਜਾਣ, ਪੁਰਾਤਨ ਗ੍ਰੰਥ ਜਿਹੜੇ ਚਾਰ ਚਾਰ ਸੌ ਸਾਲ ਪੁਰਾਣੇ, ਜਿਨ੍ਹਾਂ ਤੋਂ ਅਸੀਂ ਅੱਜ ਛਾਪੇ ਦੀ ਬੀੜ ਦੀਆਂ ਗਲਤੀਆਂ ਕੱਢ ਸਕਦੇ, ਸੋਧ ਸਕਦੇ ਹਾਂ, ਇੱਕ ਬੀੜ ਤਿਆਰ ਕਰ ਸਕਦੇ। ਜਿਹੜੇ ਪਾਠੀ ਸਿੰਘ ਨੇ ਉਹਨਾਂ ਨੂੰ ਪਤਾ ਕਿ ਛਾਪੇ ਦੀਆਂ ਬੀੜਾਂ 'ਚ ਕਿੰਨੀਆਂ ਗਲਤੀਆਂ ਆ ਰਹੀਆਂ, ਪਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਅਜ਼ਮਤ ਤੇ ਕੋਈ ਤਰਸ ਨਹੀਂ ਆ ਰਿਹਾ, ਕੋਈ ਸੇਵਾ ਦਾ ਭਾਵ ਨਹੀਂਗਾ। ਜਿਹੜੇ ਜਿੱਥੇ ਛਪਦੇ ਪਏ ਉੱਥੇ ਜਾ ਕੇ ਦੇਖੋ ਹਾਲਤ ਕੀ। ਮੈਂ ਮੇਰਾ ਕੋਈ ਲਾਲਚ ਨਹੀਂਗਾ। ਮੈਂ ਤੁਸੀਂ ਜਿਸ ਤਰ੍ਹਾਂ ਚਾਲੀ ਪੰਤਾਲੀ ਸਾਲ ਤੋਂ ਪਹਿਲਾਂ ਤੋਂ ਦੇਖ ਰਹੇ, ਉਸੇ ਤਰ੍ਹਾਂ ਹੀ ਗਾਂਹ ਦੇਖੋਗੇ। ਨਾ ਸਾਡਾ ਲਾਲਚ ਤੁਹਾਨੂੰ ਕਿਤੇ ਦਿਸਿਆ ਤੇ ਨਾ ਦਿਸੂਗਾ। ਮੈਂ ਵੀ ਐਮਪੀ ਬਣ ਸਕਦਾ ਸੀ, ਮੈਂ ਵੀ ਮਿਨਿਸਟਰ ਬਣ ਸਕਦਾ ਸੀ, ਸਾਰਾ ਕੁਝ ਪੈਰਾਂ ਸੀ। ਰਾਜ ਸਭਾ ਦੀਆਂ ਮੈਂਬਰੀਆਂ ਦੀਆਂ ਆਫਰਾਂ ਦੀਆਂ ਆਉਂਦੀਆਂ ਰਹੀਆਂ ਇਹਦੇ ਕੋਲੋਂ, ਤੇ ਮੈਂ ਆਪਣੀ ਜੁੱਤੀ ਤੇ ਨਹੀਂ ਰੱਖੀਆਂ। ਜਿਹੜੇ ਬੰਦੇ ਨੇ ਅਕਾਲ ਤਖਤ ਨੂੰ ਨਹੀਂ ਬਖਸ਼ਿਆ, ਮੈਨੂੰ ਕੀ ਬਖਸ਼ੂਗਾ? ਪੰਜਾਂ ਦੀ ਮਰਿਆਦਾ ਅੱਜ ਤੁਸੀਂ ਚਾਹੁੰਦੇ ਹੋ ਨੌਕਰ ਬਣੇ ਬਾਦਲ ਦੇ ਪਰਿਵਾਰ ਦੀ, ਪਹਿਲਾਂ ਉਹ ਜੁੱਤੀ ਥੱਲੇ ਰੱਖ ਕੇ ਗਿਆ। ਜੱਗ ਜ਼ਾਹਰ ਗੱਲ ਹੈ ਕਿ ਪੰਜਾਂ ਸਿੱਖਾਂ ਨੂੰ ਉਹਨੇ ਘਰ ਬੁਲਾਇਆ ਚੰਡੀਗੜ੍ਹ ਤੇ ਕਿਹਾ ਕਿ ਇੱਥੇ ਸਾਈਨ ਕਰੋ, ਰਾਮ ਰਹੀਮ ਨੂੰ ਕਲੀਨ ਚਿੱਟ ਦਿਓ। ਉਹਨਾਂ ਦਿੱਤੀ। ਉਹਨਾਂ ਚੋਂ ਇੱਕ ਗੁਰਮੁਖ ਸਿੰਘ ਨੇ ਤੁਹਾਨੂੰ ਗਵਾਹੀ ਦਿੱਤੀ ਟੀਵੀ ਤੇ ਆ ਕੇ ਕਿ ਸਾਥੋਂ ਇਦਾਂ ਕਰਾਇਆ। ਉਹ ਗੁਰਮੁਖ ਸਿੰਘ ਨੂੰ ਇਹਨਾਂ ਨੇ ਹੈੱਡ ਗ੍ਰੰਥੀ ਬਣਾਤਾ ਅਕਾਲ ਤਖਤ ਦਾ, ਉਹ ਖਾਮੋਸ਼ ਹੋ ਗਿਆ। ਇਸ ਤਰ੍ਹਾਂ ਹੀ ਚੱਲੂ ਗੱਡੀ ਸਾਡੀ? ਤੇ ਸਾਨੂੰ ਤੇ ਕੋਈ ਇਤਰਾਜ਼ ਨਹੀਂ, ਅਸੀਂ ਤੇ ਆਪਣੀ ਉਮਰ ਭੋਗ ਚੱਲੇ, ਅਸੀਂ ਆਪਣਾ ਪਹਿਰਾ ਦੇ ਚੱਲੇ। ਤੁਸੀਂ ਸਾਡੇ ਤੇ ਕੱਲ ਨੂੰ ਥੁੱਕੋਗੇ ਨਹੀਂ, ਅਸੀਂ ਤੇ ਆਪਣਾ ਕੰਮ ਕਰ ਲਿਆ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਚੌਦਾਂ ਸਾਲ ਹੋ ਗਏ ਆ ਮੇਰੇ ਆ ਥੋੜੇ ਦਿਨਾਂ 'ਚ ਤਕਰੀਬਨ ਇੱਕ ਦਰਜਨ ਮੀਟਿੰਗਾਂ ਹੋਈਆਂ, ਜਿਹੜੀਆਂ ਹੋਈਆਂ ਇੰਟਰਵਿਊ। ਉਹ ਹਰੇਕ ਇੰਟਰਵਿਊ 'ਚ ਪੱਤਰਕਾਰ ਕਹਿੰਦਾ ਹੈ ਕਿ ਉਹ ਕਹਤੇ ਹੈ ਬਾਦਲ ਪਰਿਵਾਰ ਕਿ ਇਹ ਸੈਂਟਰ ਸਰਕਾਰ ਜਿਹੜੀ ਆ ਉਹ ਕਬਜ਼ਾ ਕਰਨ ਲਈ ਪ੍ਰਬੰਧਕ ਕਮੇਟੀ ਤੇ ਇਹ ਸਾਰਾ ਕੁਝ ਕਰ ਰਹੀ ਹੈ। ਉਹ ਮੈਂ ਕਿਹਾ ਇਹ ਗੱਲ ਤੇ ਕਹਿ ਰਹੀ ਕੌਮ, ਸਾਡੀ ਸਿੱਖ ਕੌਮ ਕਹਿ ਰਹੀ ਕਿ ਚੌਦਾਂ ਸਾਲ ਤੋਂ ਬਾਦਲ ਪਰਿਵਾਰ ਨੂੰ ਧੱਕੇ ਨਾਲ ਕਬਜ਼ਾ ਕਰਵਾਇਆ ਹੋਇਆ ਪ੍ਰਬੰਧਕ ਕਮੇਟੀ ਤੇ। ਪੰਦਰਾਂ ਅਰਬ ਰੁਪਏ ਦੇ ਬਜਟ ਤੇ ਸਾਈਨ ਹੁੰਦੇ ਨੇ ਇਹਨਾਂ ਦੇ, ਬਾਰਾਂ ਬਾਰਾਂ ਕਰੋੜ ਰੁਪਈਆ ਪਾ ਕੇ ਖਾਤੇ 'ਚ ਇੱਕ ਸ਼ਾਮਿਆਨਾ ਲਾਉਣ ਦਾ ਤੇ ਉਹ ਖਿੱਚੀ ਜਾਂਦੇ ਨੇ ਪੀਟੀਸੀ ਦੇ ਥਰੂ। ਤਿੰਨ ਕਰੋੜ ਦੀਆਂ ਲਾਈਟਾਂ ਲੱਗੀਆਂ, ਤੇਰਾਂ ਕਰੋੜ ਦੇ ਸਾਈਨ ਉਹ ਬਿੱਲ ਬਣਾ ਕੇ ਤੇਰਾਂ ਕਰੋੜ ਖਜ਼ਾਨੇ ਚੋਂ ਕਢਵਾ ਕੇ ਉਹ ਲੁੱਟੀ ਜਾ ਰਹੇ। ਇਹਨਾਂ ਨੂੰ ਪੁੱਛਣ ਵਾਲਾ ਕੌਣ ਹੈ? ਬਾਦਲ ਦੇ ਰਾਜ ਦੇ ਵਿੱਚ ਕਿਸੇ ਸੀਏ ਦੀ ਹਿੰਮਤ ਪਈ ਉਹ ਪ੍ਰਬੰਧਕ ਕਮੇਟੀ ਦਾ ਆਡਿਟ ਕਰ ਜਾਵੇ? ਨਹੀਂ ਕੀਤਾ। ਕੋਈ ਸਾਡਾ ਪੁੱਛਣ ਵਾਲਾ ਨਹੀਂ ਕਿ ਤੁਸੀਂ ਤਿੰਨ ਦਾ ਤੇਰਾਂ ਕਰੋੜ ਬਣਾ ਕੇ ਕਿਉਂ ਲੈ ਗਏ। ਅੱਠ ਕਰੋੜ ਦੀ ਮਸ਼ੀਨਰੀ ਆਈ ਗੁਰੂ ਰਾਮਦਾਸ ਜੀ ਮੈਡੀਕਲ ਕਾਲਜ, ਅੱਠ ਕਰੋੜ ਦਾ ਇੱਕੀ ਕਰੋੜ ਦਾ ਬਿੱਲ ਬਣਾ ਕੇ ਤੇ ਪੇਸ਼ ਕਰਤਾ। ਧਾਲੀਵਾਲ ਸੀਗਾ ਚੇਅਰਮੈਨ, ਡਾਕਟਰ ਸੀਗਾ ਜਿਹੜਾ ਵੱਡਾ, ਉਹਨੂੰ ਕਿਹਾ ਕਿ ਇਹ ਇਹ ਪ੍ਰਧਾਨ ਸਾਹਿਬ, ਮੱਕੜ ਸਾਹਿਬ, ਇਹ ਸਾਰੇ ਹੀ ਮਸ਼ੀਨਰੀ ਆਈ ਆ ਬਾਬਾ ਦੀਪ ਸਿੰਘ ਸ਼ਹੀਦ ਦੇ ਲਾਗੇ ਜਿਹੜਾ ਹਸਪੀਟਲ ਸੀ ਉੱਥੋਂ, ਤੇ ਜਿਹੜੀ ਤੁਸੀਂ ਮੁੱਲ ਲਿਆਂਦੀ ਆ ਉਹ ਅੱਠ ਕਰੋੜ ਦੀ ਆਈ ਹੈ ਟੋਟਲ, ਤੁਸੀਂ ਇੱਕੀ ਕਰੋੜ ਦੇ ਬਿੱਲ ਬਣਾਤੇ। ਕਹਿੰਦੇ ਨੇ ਇਹ ਤੇ ਸਾਈਨ ਕਰੋ ਜੀ, ਤੇ ਹੋਰ ਗੱਲਾਂ ਨਾ ਕਰੋ। ਉਹ ਰਿਜ਼ਾਈਨ ਕਰ ਗਿਆ। ਉਹ ਕਹਿੰਦਾ ਮੈਂ ਗੁਰੂ ਘਰ ਦਾ ਦੇਣਾ ਕਿੱਥੋਂ ਦਊਂਗਾ, ਇਹ ਸੰਗਤ ਦਾ ਪੈਸਾ। ਉਹ ਰਿਜ਼ਾਈਨ ਕਰ ਗਿਆ ਧਾਲੀਵਾਲ। ਫਿਰ ਇਹਨਾਂ ਨੇ ਇੱਕ ਸਟੂਡੈਂਟ ਨੂੰ ਏਪੀ ਏਪੀ ਸਿੰਘ, ਅਜੇ ਵੀ ਉਹ ਚੇਅਰਮੈਨ ਬਣਿਆ ਹੋਇਆ, ਇੱਕ ਸਟੂਡੈਂਟ ਬਣ ਕੇ ਆਇਆ, ਸਟੂਡੈਂਟ ਦੇ ਤੌਰ ਤੇ ਉਹਨੂੰ ਚੇਅਰਮੈਨ ਬਣਾ ਕੇ ਉਹਦੇ ਸਾਈਨ ਕਰਾ ਕੇ ਇੱਕੀ ਕਰੋੜ ਦੇ ਬਿੱਲ ਕੱਢ ਲਏ। ਪੁੱਛੋ ਕੌਣ? ਮੇਰਾ ਦਾਅਵਾ ਕਿ ਤੁਸੀਂ ਚੇਂਜ ਲਿਆਓ ਪ੍ਰਬੰਧਕ ਕਮੇਟੀ 'ਚ, ਅਸੀਂ ਅਕਾਲ ਤਖਤ ਸਾਹਿਬ ਨੂੰ ਇੰਨਾ ਤਕੜਾ ਕਰਾਂਗੇ ਕਿ ਜੇ ਜੇ ਕੋਈ ਮਾਈ ਦਾ ਲਾਲ ਆਕੜ ਨਹੀਂ ਸਕੂਗਾ, ਗੁਰੂ ਘਰ ਨੂੰ ਖਾ ਕੇ ਰਾਤ ਨੂੰ ਸੌ ਨਹੀਂ ਸਕੂਗਾ। ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਉੱਥੋਂ ਝਲਕਾਰੇ ਮਾਰੂਗੀ। ਅਸੀਂ ਪੰਜ ਸਿੰਘ ਉਹ ਬਣਾਵਾਂਗੇ ਜਿਹੜੇ ਤਨਖਾਹਦਾਰ ਮੁਲਾਜ਼ਮ ਨਹੀਂ ਹੋਣਗੇ। ਕੋਈ ਇਹ ਨਹੀਂ ਕਹਿ ਸਕੂਗਾ ਦਸਮ ਪਾਤਸ਼ਾਹ ਦਾ ਸਰੀਰ ਸਾਡਾ ਮੁਲਾਜ਼ਮ ਹੈ। ਉਹ ਸੁਤੰਤਰ ਹੋਣਗੇ, ਦਸਮ ਪਾਤਸ਼ਾਹ ਨੂੰ ਭਾਉਂਦੇ। ਅੱਜ ਪ੍ਰਬੰਧਕ ਕਮੇਟੀ ਅਸੀਂ ਕਹੀਏ ਕਿ ਪੰਜਾਂ ਸਿੱਖਾਂ ਨੂੰ ਰੋਟੀ ਕਿੱਥੋਂ ਖਾਣਗੇ? ਬਾਦਲ ਕਿੱਥੋਂ ਖਾਂਦਾ ਅੱਜ? ਇਹ ਕਮੇਟੀ ਚੋਂ ਤਨਖਾਹ ਮਿਲਦੀ, ਉਹਦਾ ਪੁੱਤ ਕਿੱਥੋਂ ਖਾਂਦਾ? ਪ੍ਰਧਾਨ ਕਿੱਥੋਂ ਖਾਂਦਾ? ਸਕੱਤਰ ਕਿੱਥੋਂ ਖਾਂਦਾ? ਦਸਾਂ ਨੌਆਂ ਦੀ ਕਿਰਤ ਕਰਨ ਵਾਲੇ ਐਡੇ ਐਡੇ ਸਿੱਖ ਪਏ ਨੇ ਜਿਹੜੇ ਜਾਨ ਕੁਰਬਾਨ ਕਰਨ ਨੂੰ ਤਿਆਰ ਨੇ, ਤੁਸੀਂ ਤਨਖਾਹ ਨੂੰ ਰੋਈ ਜਾਂਦੇ। ਜਦੋਂ ਪੰਜ ਸਿੰਘ ਦਸਮ ਪਾਤਸ਼ਾਹ ਦੇ ਸਰੀਰ ਖਾਣ ਵਾਲੇ ਤਨਖਾਹਦਾਰ ਮੁਲਾਜ਼ਮ ਬਣ ਗਏ, ਨੌਕਰ ਬਣ ਗਏ, ਉਦੋਂ ਸਾਡੀ ਕੌਮ ਡੁੱਬੀ ਕੇ ਡੁੱਬੀ, ਉਹਨੂੰ ਬਚਾ ਨਹੀਂ ਕੋ ਸਕਦਾ। ਪਰ ਤੁਸੀਂ ਆਪਣੀ ਮੱਤ ਦਾ ਧਿਆਨ ਦੇ ਕੇ ਗੰਦ ਨੂੰ ਤੇ ਕੱਢ ਸਕਦੇ ਹੋ ਨਾ ਗੁਰੂ ਘਰ ਚੋਂ, ਉਹਨੂੰ ਕੱਢ ਦਿਓ। ਬਾਕੀ ਸਾਡੇ ਤੇ ਇੱਕ ਵਾਰੀ ਯਕੀਨ ਕਰ ਲਓ, ਫਿਰ ਰੰਗ ਤੁਹਾਨੂੰ ਮਹੀਨੇ 'ਚ ਦਿਖਾ ਦਿਆਂਗੇ ਕਿ ਅਕਾਲ ਤਖਤ ਕੀ ਆ, ਉਹਦੀਆਂ ਪਰੰਪਰਾਵਾਂ ਕੀ ਨੇ ਤੇ ਅਸੀਂ ਕਰ ਕੀ ਸਕਦੇ, ਸਾਡੀ ਕੌਮ ਦਾ ਬਲ ਕੀ ਹੈ, ਇਹ ਅਸੀਂ ਦਿਖਾਵਾਂਗੇ। ਇਹ ਮੈਂ ਤੁਹਾਡੇ ਨਾਲ ਵਚਨ ਕਰਦਾ।
ਇਹਨਾਂ ਨੂੰ ਇਹ ਪਾਰਟੀ ਪੰਥ ਅਕਾਲੀ ਦਲ ਲਹਿਰ ਸ਼ੁਰੂ ਕਰਨੀ ਪਈ ਕਿ ਮੈਂ ਜਾਂਦਾ ਜਾਂਦਾ, ਹੁਣ ਇਹਨਾਂ ਦੀ ਸੱਤਰ ਸਾਲ ਤੋਂ ਉੱਤੇ ਉਮਰ ਹੈ, ਮੇਰੀ ਅੱਸੀ ਤੋਂ ਉੱਤੇ ਜਾ ਰਿਹਾ ਵਾਂ, ਤੇ ਇਹਨਾਂ ਨੇ ਕੀ ਤੁਹਾਡਾ ਗਵਾਣਾ ਹੈ ਤੇ ਕੀ ਤੁਹਾਡਾ ਲੁੱਟਣਾ ਹੈ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਸਾਰਿਆਂ ਪਿੰਡਾਂ ਦੇ ਵਿੱਚ ਇਸ ਪਾਰਟੀ ਦੇ ਨਾਲ ਸਾਥ ਦਿਓ, ਸਾਡੇ ਜੋ ਬੱਚੇ ਆਉਣ ਵਾਲਾ ਸਮਾਂ ਹੈ ਉਹ ਭਵਿੱਖ ਚੰਗਾ ਬਣ ਸਕੇ। ਨਾ ਤੇ ਅਸੀਂ ਬੱਚੇ ਪੜ੍ਹਾ ਸਕਨੇ ਆ, ਨਾ ਬੱਚਿਆਂ ਨੂੰ ਕੋਈ ਚੰਗੀ ਅਸੀਂ ਉਹੋ ਜਿਹੀ ਪੜ੍ਹਾਈ ਕਰਾ ਕੇ ਅਫਸਰ ਲਾ ਸਕਨੇ ਆ। ਸਾਡਾ ਬਹੁਤ ਭਾਰਾ ਨੁਕਸਾਨ ਹੋਈ ਜਾ ਰਿਹਾ ਲਗਾਤਾਰ। ਅਜੇ ਵੀ ਇਹ ਸਰਕਾਰ ਬੇਈਮਾਨਾਂ ਦੀ ਸਰਕਾਰ ਏ, ਇਹਨਾਂ ਨੇ ਜਾਣ ਬੁੱਝ ਕੇ ਤਮਾਸ਼ਾ ਸਿੱਖ ਕੌਮ ਦਾ ਦੇਖ ਰਹੇ ਨੇ। ਪੰਦਰਾਂ ਸਾਲ ਹੋ ਗਏ ਨੇ, ਵੋਟ ਪਾਉਣ ਵਾਲਾ ਕੋਈ ਕੰਮ ਨਹੀਂ ਕਰ ਰਿਹਾ। ਨਾ ਤੇ ਆਪ ਚੰਗੀ ਸਰਕਾਰ ਏ, ਨਾ ਇਹਨਾਂ ਦੇ ਜੱਜਾਂ ਤੋਂ ਜਾਂ ਇਹਨਾਂ ਦੇ ਕੋਈ ਅਫਸਰਾਂ ਤੋਂ ਸਾਨੂੰ ਕੋਈ ਚੰਗੀ ਖਬਰ ਮਿਲਣ ਵਾਲੀ ਏ। ਇਸ ਕਰਕੇ ਪਿਆਰਿਓ, ਜੇ ਤੁਸੀਂ ਘਰ ਆਪਣਾ ਸਾਂਭਣਾ ਹੈ ਤੇ ਪੰਥ ਦੇ ਨਾਲ ਤੁਹਾਨੂੰ ਟੁਰਨਾ ਪੈਣਾ ਹੈ। ਬੱਚਾ, ਮਾਈ, ਭਾਈ, ਬੀਬੀ ਸਭ ਨੂੰ ਇਸ ਪੰਥ ਦੇ ਨਾਲ ਟੁਰ ਕੇ ਭਾਈ ਰਣਜੀਤ ਸਿੰਘ ਹੋਰਾਂ ਦਾ ਸਾਥ ਦਿਓ, ਜੋ ਅਸੀਂ ਆਪਣਾ ਆਪ ਬਚਾ ਸਕੀਏ। ਗੁਰਸਿੱਖੀ ਧਾਰਨ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੀ ਮਰਿਆਦਾ ਤੋਂ ਬਿਨਾਂ ਵੀ ਕੁਝ ਨਹੀਂ ਜੇ ਹੋਣਾ। ਜੇ ਗੁਰੂ ਦੀ ਸਾਡੇ ਕੋਲ ਮਰਿਆਦਾ ਨਹੀਂ, ਸੱਚ ਨਹੀਂ ਸਾਡੇ ਪੱਲੇ, ਤਾਂ ਵੀ ਅਸੀਂ ਕਾਮਯਾਬ ਨਹੀਂ।
ਤੁਹਾਨੂੰ ਸਾਰਿਆਂ ਨੂੰ ਮਿਲ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਤੇ ਜਿਵੇਂ ਭਾਈ ਸਾਹਿਬ ਨੇ ਕਿਹਾ ਹੈ ਕਿ ਘਰ ਘਰ ਜਾ ਕੇ ਵੋਟਾਂ ਬਣ ਰਹੀਆਂ ਨੇ, ਉਹ ਬਣਾ ਰਹੇ ਹੈਗੇ ਨੇ, ਤੇ ਮੈਂ ਵੀ ਆਹੀ ਚਾਹੁੰਦੀ ਹਾਂ ਕਿ ਅਸੀਂ ਐਸ ਜੀ ਪੀ ਸੀ ਨੂੰ ਇਹਨਾਂ ਦੇ ਹੱਥਾਂ 'ਚੋਂ ਕੱਢ ਲਈਏ। ਤੇ ਹੁਣ ਇਹ ਹੁਣ ਰਾਈਟ ਟਾਈਮ ਆ ਗਿਆ ਹੈਗਾ ਕਿ ਹੁਣ ਅਸੀਂ ਨੀਂਦ 'ਚੋਂ ਜਾਗੀਏ ਤੇ ਉੱਠ ਕੇ ਕੋਈ ਸਹੀ ਕਦਮ ਚੱਕੀਏ। ਸਾਰੇ ਸਾਰੇ ਸਿੱਖ ਸੂਝਵਾਨ ਅਤੇ ਸਾਰੇ ਸਮੂਹ ਜ- ਜਥੇਬੰਦੀਆਂ ਇਕੱਠੀਆਂ ਹੋ ਕੇ, ਹਨਾ, ਇਹ ਜੋ ਵੀ ਅੱਜ ਕੱਲ੍ਹ ਚੱਲ ਰਿਹਾ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇੱਕ ਮਹੀਨੇ ਵਿੱਚ ਤਿੰਨ ਜਥੇਦਾਰ ਸਾਹਿਬ ਬਦਲੇ ਗਏ ਨੇ, ਹਨਾ। ਜੋ ਸਿੱਖ ਪੰਥ ਨਾਲ ਹੋ ਰਿਹਾ ਹੈਗਾ, ਆਪਾਂ ਉਹਦੇ ਤੇ ਸੋਚੀਏ ਤੇ ਉਹਦੇ ਖਿ- ਉਹਦੇ ਉਹਨਾਂ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ ਇਹਦਾ ਕੋਈ ਹੱਲ ਕੱਢੀਏ।